ਕਿਸਾਨਾਂ ਦੇ ਲਈ ਇੱਕ ਵੱਡੀ ਅਤੇ ਖੁਸ਼ੀ ਭਰੀ ਖਬਰ ਸਾਹਮਣੇ ਆ ਰਹੀ ਹੈ। ਕਣਕ ਦਾ ਝਾੜ ਤੋੜ ਰਿਹਾ ਰਿਕਾਰਡ, ਜ਼ਮੀਨਾਂ ਦੇ ਠੇਕੇ ਮੁੜ ਚੜ੍ਹੇ। ਕਣਕ ਇਸ ਵਾਰ ਕਿਸਾਨਾਂ ਨੂੰ ਮਾਲੋਮਾਲ ਕਰ ਰਹੀ ਹੈ। ਹੁਣ ਤੱਕ ਦੀਆਂ ਰਿਪੋਰਟਾਂ ਮੁਤਾਬਿਕ ਕਣਕ ਦਾ ਰਿਕਾਰਡ ਝਾੜ ਨਿਕਲ ਰਿਹਾ ਹੈ। ਇਸ ਵਾਰ 25-26 ਕੁਇੰਟਲ ਪ੍ਰਤੀ ਏਕੜ ਝਾੜ ਨਿਕਲ ਰਿਹਾ ਹੈ, ਜੋ ਪਿਛਲੇ ਸੀਜ਼ਨ ਤੋਂ 5-6 ਕੁਇੰਟਲ ਵੱਧ ਹੈ। ਇਸ ਵਾਰ ਕਣਕ ਦਾ ਰੇਟ ਵੀ ਚੰਗਾ ਹੈ, ਇਸ ਲਈ ਕਿਸਾਨਾਂ ਦੇ ਚਿਹਰਿਆਂ ਦੇ ਉੱਪਰ ਰੌਣਕਾਂ ਨਜ਼ਰ ਆ ਰਹੀਆਂ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਝੋਨੇ ਦੇ ਸੀਜ਼ਨ ਦੇ ਵਿੱਚ ਰਗੜਾ ਅਲੱਗ ਸੀ, ਪਰ ਕਣਕ ਨੇ ਸਾਰੇ ਘਾਟੇ ਪੂਰੇ ਕਰ ਦਿੱਤੇ ਹਨ। ਉੱਪਰ ਹੀ ਕਣਕ ਦਾ ਝਾੜ ਨਿਕਲਣ ਕਰਕੇ ਜ਼ਮੀਨਾਂ ਦੇ ਠੇਕੇ ਵੀ ਚੜ੍ਹਨ ਲੱਗੇ ਹਨ। ਝੋਨੇ ਦਾ ਸੀਜ਼ਨ ਚੰਗਾ ਨਾ ਰਹਿਣ ਕਰਕੇ ਕਿਸਾਨਾਂ ਦੀਆਂ ਜ਼ਮੀਨਾਂ ਠੇਕੇ ਉੱਪਰ ਲੈਣ ਤੋਂ ਕਤਰਾ ਰਹੇ ਸਨ, ਪਰ ਹੁਣ ਇੱਕਦਮ ਠੇਕੇ ਚੜ੍ਹਨ ਲੱਗੇ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਮਾਰਚ ਤੱਕ ਪੁਰਾਣੇ ਰੇਟਾਂ ਉੱਪਰ ਹੀ ਜ਼ਮੀਨਾਂ ਠੇਕੇ ਉੱਪਰ ਚੜ੍ਹ ਰਹੀਆਂ ਸਨ, ਪਰ ਹੁਣ 5-7 ਹਜ਼ਾਰ ਰੁਪਏ ਤੋਂ ਵੱਧ ਚੱਲ ਰਿਹਾ ਹੈ ਠੇਕਾ। ਸਰਕਾਰੀ ਰਿਪੋਰਟਾਂ ਦੇ ਮੁਤਾਬਿਕ ਹੁਣ 4.59 ਲੱਖ ਟਨ ਕਣਕ ਮੰਡੀਆਂ ਦੇ ਵਿੱਚ ਪਹੁੰਚ ਚੁੱਕੀ ਹੈ। ਅਚਾਨਕ ਪਾਰਾ ਚੜ੍ਹਨ ਕਰਕੇ ਕਣਕ ਇੱਕਦਮ ਪੱਕ ਗਈ ਹੈ, ਇਸ ਲਈ ਮੰਡੀਆਂ ਦੇ ਵਿੱਚ ਕਣਕ ਦੀ ਜੋ ਆਮਦ ਤੇਜ਼ ਹੋ ਚੁੱਕੀ ਹੈ। ਤੇ ਆਮ ਤੌਰ ਤੇ ਪੰਜਾਬ ਦੇ ਵਿੱਚ ਕਣਕ ਦੀ ਖਰੀਦ ਦਾ ਕੰਮ 15 ਮਈ ਤੱਕ ਮੁਕੰਮਲ ਹੋ ਜਾਂਦਾ ਹੈ, ਪਰ ਜਦਕਿ ਇਸ ਵਾਰ 5 ਮਈ ਤੋਂ ਪਹਿਲਾਂ ਹੀ ਸੀਜ਼ਨ ਖਤਮ ਹੋ ਸਕਦਾ ਹੈ। ਕੇਂਦਰ ਨੇ ਵੀ ਕਣਕ ਦਾ ਸੀਜ਼ਨ 31 ਮਈ ਤੋਂ ਘਟਾ ਕੇ 15 ਮਈ ਤੱਕ ਕਰ ਦਿੱਤਾ ਹੈ। ਉੱਪਰ ਹੀ ਮੰਡੀਆਂ ਦੇ ਵਿੱਚ ਪੁੱਜ ਰਹੀ ਫਸਲ ਦੇ ਜੋ ਮੁੱਢਲੇ ਰੁਝਾਨ ਸਾਹਮਣੇ ਆਏ ਹਨ ਕਿ ਐਤਕੀ ਫਸਲ ਦਾ ਜੋ ਝਾੜ ਹੈ ਉਹ 4 ਕੁਇੰਟਲ ਪ੍ਰਤੀ ਏਕੜ ਤੱਕ ਵੱਧ ਆ ਰਿਹਾ ਹੈ। ਆੜ੍ਹਤੀਆਂ ਨੇ ਵੀ ਦੱਸਿਆ ਹੈ ਕਿ ਪਿਛਲੇ ਸਾਲ 22.21 ਤੋਂ 22 ਕੁਇੰਟਲ ਪ੍ਰਤੀ ਏਕੜ ਦੇ ਝਾੜ ਦੇ ਮੁਕਾਬਲੇ ਇਸ ਵਾਰ 25-26 ਕੁਇੰਟਲ ਪ੍ਰਤੀ ਏਕੜ ਦਾ ਝਾੜ ਨਿਕਲ ਰਿਹਾ ਹੈ। ਝਾੜ ਨੂੰ ਲੈ ਕੇ ਕਿਸਾਨਾਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਆ ਰਹੀ ਹੈ। ਇਸ ਕਣਕ ਦਾ ਝਾੜ ਹੈ ਉਹ ਵਧਣ ਦੇ ਨਾਲ ਹੀ ਜ਼ਮੀਨਾਂ ਦੇ ਠੇਕੇ ਵੀ ਚੜ੍ਹਨ ਲੱਗੇ ਹਨ। ਕਿਸਾਨਾਂ ਨੂੰ ਇਹ ਜੋ ਕਣਕ ਦਾ ਸੀਜ਼ਨ ਹੈ ਉਹ ਬਹੁਤ ਹੀ ਜ਼ਿਆਦਾ ਖੁਸ਼ੀ ਭਰਿਆ ਮਿਲ ਰਿਹਾ ਹੈ ਤੇ ਕਿਸਾਨ ਇਸ ਤੋਂ ਬਹੁਤ ਜ਼ਿਆਦਾ ਖੁਸ਼ ਹਨ। ਤੁਸੀਂ ਵੀ ਕਮੈਂਟਾਂ ਦੇ ਵਿੱਚ ਰਾਏ ਦੱਸੋ ਕਿ ਜੋ ਕਿਸਾਨ ਨੇ ਉਹ ਹੋਰ ਕਿਸ ਤਰ੍ਹਾਂ ਖੁਸ਼ ਹੋ ਸਕਦੇ ਹਨ।